ਲਓ ਜੀ, ਗੁਰਦੁਆਰਾ ਕਬੂਤਰ ਸਾਹਿਬ ਵੀ ਖੁੱਲ੍ਹ ਗਿਆ। ਖੁੱਲ੍ਹਿਆ ਤਾਂ ਹੋ ਸਕਦਾ ਪਹਿਲਾਂ ਦਾ ਹੋਏਗਾ, ਲੇਕਿਨ ਸੋਸ਼ਲ ਮੀਡੀਆ ਤੇ ਹੁਣ ਦੇਖਿਆ। ਯਾਰ, ਕਿੱਥੋਂ ਕਿੱਥੋਂ ਇਤਿਹਾਸ ਇਹੋ ਚੱਕੀ ਲਿਆਉਂਦੇ ਆ, ਝੂਠੀਆਂ ਕਹਾਣੀਆਂ ਬਣਾ ਬਣਾ ਕੇ ਤੁਹਾਨੂੰ ਸੁਣਾਈ ਜਾਂਦੇ ਆ ਇਹ ਧਰਮ ਦੇ ਠੇਕੇਦਾਰ। ਹੁਣ ਜਣੇ ਖਣੇ ਦੇ ਨਾਲ ਇਹ ਸਾਹਿਬ ਲਾਉਣ ਲੱਗ ਪਏ। ਦੇਖ ਲਓ, ਜਾਨਵਰਾਂ ਦੇ ਨਾਲ ਸਾਹਿਬ ਲਾਉਣ ਲੱਗ ਪਏ ਆ ਇਹੋ, ਰੁੱਖਾਂ ਦੇ ਨਾਲ। ਆ ਪਿੱਪਲ ਸਾਹਿਬ ਆ, ਆ ਘੋੜਾ ਸਾਹਿਬ ਗੁਰਦੁਆਰਾ ਆ, ਕਬੂਤਰ ਸਾਹਿਬ ਗੁਰਦੁਆਰਾ। ਹੁਣ ਤੇ ਸਾਹਿਬ ਦੇ ਨਾਂ ਤੋਂ ਨਾ, ਜਿਹੜਾ ਸਾਹਿਬ ਸ਼ਬਦ ਆ, ਉਹਦੇ ਤੋਂ ਨਫ਼ਰਤ ਹੋਣ ਲੱਗ ਪਈ ਆ। ਜਿਹੜੇ ਬਾਣੀ ਦੇ ਵਿੱਚ ਲਿਖੇ ਵਾ ਨਾ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੇ ਮਹਾਂਪੁਰਸ਼ ਬੈਠੇ ਆ, ਜਿਨ੍ਹਾਂ ਦੀ ਬਾਣੀ ਆ, ਉਹ ਇਹਨਾਂ ਨੂੰ ਸਾਹਿਬ ਨਹੀਂ ਲੱਗਦੇ। ਲੇਕਿਨ ਜਾਨਵਰ ਇਹਨਾਂ ਨੂੰ, ਪੰਛੀ ਜਿਹੜੇ ਆ, ਰੁੱਖ ਆ, ਉਹ ਇਹਨਾਂ ਨੂੰ ਸਾਹਿਬ ਲੱਗਦੇ ਆ। ਲੇਕਿਨ ਉਹਨਾਂ ਦੀ ਬਾਣੀ ਜਿਹੜੀ ਆ ਨਾ, ਉਹ ਇਹਨਾਂ ਪਖੰਡੀਆਂ ਤੇ ਚੋਟ ਮਾਰਦੀ ਆ, ਉਹਨਾਂ ਤੋਂ ਤਾਂ ਇਹਨਾਂ ਨੂੰ ਨਫ਼ਰਤ ਆ। ਹੁਣ ਕਬੂਤਰ ਸਾਹਿਬ ਗੁਰਦੁਆਰਾ ਖੁੱਲ੍ਹ ਗਿਆ। ਦੇਖੋ, ਹੁਣ ਇਹਨਾਂ ਲੋਕਾਂ ਨੂੰ ਪਤਾ ਵੀ ਕਬੂਤਰ ਜਿਹੜਾ ਮਹਿਕਮਾ ਨਾ, ਹੁਣ ਕਬੂਤਰ ਮਹਿਕਮਾ ਵੀ ਹੁਣ ਮਾੜਾ ਮਹਿਕਮਾ ਨੀਗਾ। ਲੱਖਾਂ 'ਚ ਸ਼ਰਤਾਂ ਲੱਗਦੀਆਂ ਤੇ ਲੱਖਾਂ ਰੁਪਈਆਂ ਦੇ ਵਿੱਚ ਕਬੂਤਰ ਦਾ ਹੁਣ ਰੇਟ ਹੈਗਾ। ਇਹਨਾਂ ਨੂੰ ਇਹੋ ਹੀ ਆ ਵੀ ਜਿਹੜਾ ਮਾੜਾ ਬੰਦਾ ਕੋਈ ਸ਼ਰਤ ਲਾਏਗਾ ਤਾਂ ਉਹਨੇ ਸੁੱਖਣਾ ਆ ਕੇ ਸੁੱਖਣੀ ਸੁੱਖਣੀ ਇੱਥੇ, ਤੇ ਕਬੂਤਰਾਂ ਨੂੰ ਬਿਮਾਰੀਆਂ ਵੀ ਲੱਗਦੀਆਂ। ਵੀ ਬਸ ਉਹੋ ਹੀ ਆ ਵੀ ਜਿਹੜਾ ਮਹਿਕਮਾ ਤਕੜਾ, ਉਹਦਾ ਗੁਰਦੁਆਰਾ ਖੋਲ੍ਹ ਦਿਓ। ਕੀ ਆ, ਬਣਾਉਣੀ ਤੇ ਇੱਕ ਬਿਲਡਿੰਗ ਹੀ ਆ, ਤੇ ਗੁਰੂ ਗ੍ਰੰਥ ਸਾਹਿਬ ਜੀ ਉੱਥੋਂ ਖਰੀਦ ਕੇ ਰੱਖ ਲੈਣਾ। ਬਾਕੀ ਇਹੋ ਵਿਹਲੜ ਲੋਕ ਆ, ਕੰਮ ਕਾਰ ਹੈ ਕੋਈ ਨੀਗਾ ਤੇ ਉੱਥੇ ਬੈਠੇ ਰਹਿੰਦੇ ਆ, ਕੋਈ ਆ ਗਿਆ ਨਾ ਆਇਆ, ਠੀਕ ਠਾਕ ਆ। ਪਰ ਲੇਕਿਨ ਨਹੀਂ, ਲੋਕ ਅੰਧ ਵਿਸ਼ਵਾਸ ਦੇ ਵਿੱਚ ਹੁਣ ਬਹੁਤ ਜ਼ਿਆਦਾ ਫਸੇ ਪਏ ਆ। ਇਹਨਾਂ ਦੀਆਂ ਚੰਗੀਆਂ ਦਿਹਾੜੀਆਂ ਲੱਗਦੀਆਂ। ਹੁਣ ਦੇਖੋ, ਇਸ ਬਾਬੇ ਦਾ ਤੁਸੀਂ ਹਾਲ ਦੇਖੋ ਵੀ ਅਗਰ ਜੇ ਕੋਈ ਬੇਅਦਬੀ ਕਰਦਾ ਤੇ ਇਹ ਬੇਅਦਬੀ ਨੂੰ ਬਚਾ ਸਕਦਾ? ਇਸ ਬਾਬੇ ਕੋਲੋਂ ਤਾਂ ਤੁਰਿਆ ਵੀ ਨਹੀਂ ਜਾਂਦਾ, ਤੇ ਉੱਦਾਂ ਦੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਵਾਲੇ ਰੱਖ ਲੈਂਦੇ ਆ ਵੀ ਉੱਥੇ ਵਜ਼ੀਰ ਆ ਜੀ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ। ਇਹਨਾਂ ਕਹਾਣੀਆਂ ਦੇ ਵਿੱਚੋਂ ਬਾਹਰ ਨਿਕਲੋ, ਇਹ ਕੋਲੋਂ ਹੀ ਇਤਿਹਾਸ ਬਣਾ ਕੇ ਸੁਣਾ ਦਿੰਦੇ ਆ ਭਰਾਵੋ। ਹੁਣ ਆਹ ਦੇਖੋ, ਹੁਣ ਇਹਨਾਂ ਨੇ ਇਤਿਹਾਸ ਤੇ ਇਹਨਾਂ ਨੇ ਸਾਰਾ ਸੁਣਾਇਆ ਵਾ, ਕਾਫੀ ਸੁਣਾਇਆ ਵਾ, ਤੇ ਮੈਂ ਥੋੜ੍ਹੀ ਜਿਹੀ ਵੀਡੀਓ ਵਿੱਚ ਲਾਵਾਂਗਾ ਤੇ ਸੁਣਿਓ ਮਾੜਾ ਜਿਹਾ ਵੀ ਇਹਦਾ ਇਤਿਹਾਸ ਕੀ ਆ।
ਉਹ ਇੱਕ ਕਬੂਤਰ ਜਿਹੜਾ ਸੀ ਗੁਰੂ ਸਾਹਿਬ ਜੀ ਦੇ ਘੋੜੇ ਦੇ ਚਰਨ ਦੇ ਥੱਲੇ ਆ ਕੇ ਨਾ, ਉਹ ਆਪਣਾ ਸਰੀਰ ਛੱਡ ਗਿਆ।
ਠੀਕ ਹੈ ਜੀ। ਅੱਛਾ ਜੀ।
ਦੋਸਤੋ, ਦਰਸ਼ਨ ਕਰੋ ਗੁਰਦੁਆਰਾ ਕਬੂਤਰਸਰ ਸਾਹਿਬ ਦੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਥੀਆਂ ਨਾਲ ਨੌਰ ਸ਼ਹਿਰ ਦੇ ਵਿੱਚ ਆਏ ਤਾਂ ਉਹਨਾਂ ਦੇ ਘੋੜੇ ਦੇ ਪੈਰ ਥੱਲੇ ਆ ਕੇ ਇੱਕ ਕਬੂਤਰ ਮਰ ਗਿਆ ਤੇ ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੇ ਗੁਰੂ ਸਾਹਿਬ ਦਾ ਵਿਰੋਧ ਕੀਤਾ ਵੀ ਇਸ ਕਬੂਤਰ ਨੂੰ ਤੁਸੀਂ ਜਿਹੜਾ ਜਿਉਂਦਾ ਕਰੋ, ਤੁਸੀਂ ਇੱਕ ਅਵਤਾਰ ਹੋ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਕੁਦਰਤ ਦੇ ਜਿਹੜਾ ਖਿਲਾਫ ਹੈ। ਉਸ ਤੋਂ ਬਾਅਦ ਉਹ ਕਬੂਤਰ ਕਿਵੇਂ ਜਿਉਂਦਾ ਹੋਇਆ, ਆਪਾਂ ਸਾਰੀ ਸੱਚਾਈ ਜਾਣਦੇ ਹਾਂ। ਇੱਥੋਂ ਦੇ ਰਹਿਣ ਵਾਲੇ ਜਿਹੜੇ ਪ੍ਰਬੰਧਕ ਨੇ ਕਮੇਟੀ ਦੇ ਜਾਂ ਗੁਰੂ ਪਾਠੀ ਸਾਹਿਬ ਤੋਂ ਆਪਾਂ ਸਾਰੀ ਗੱਲਬਾਤ ਜਾਣਦੇ ਹਾਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਆਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀ ਅੰਧ ਵਿਸ਼ਵਾਸ ਜਿਹੜਾ ਨਾ ਉਹ ਲੋਕਾਂ ਦੇ ਵਿੱਚ ਫੈਲਾਓ। ਯਾਰ, ਕੋਈ ਇਤਿਹਾਸ ਦੇ ਵਿੱਚ ਹੈਗਾ ਗੁਰੂ ਸਾਹਿਬ ਨੇ ਚਮਤਕਾਰ ਕੀਤਾ ਸੀ? ਯਾਨੀ ਕਿ ਪੰਛੀ, ਜਾਨਵਰ, ਘੋੜੇ, ਉਹਨਾਂ ਨੂੰ ਗੁਰੂ ਸਾਹਿਬ ਸਹੀ ਕਰਦੇ ਰਹੇ, ਲੇਕਿਨ ਆਪਣੇ ਪੁੱਤਰਾਂ ਨੂੰ ਸਹੀ ਨਹੀਂ ਕਰ ਸਕੇ, ਉਹਨਾਂ ਨੂੰ ਜੀਂਦਾ ਨਹੀਂ ਕੀਤਾ। ਉਹ ਯਾਰ, ਸਮਝ ਜਾਓ ਇਹਨਾਂ ਝੂਠੀਆਂ ਕਹਾਣੀਆਂ ਨੂੰ ਇਹਨਾਂ ਦੀਆਂ ਨੂੰ। ਚਲੋ ਕਬੂਤਰ ਨੂੰ ਇੱਥੇ ਜੀਂਦਾ ਕੀਤਾ ਸੀ, ਇੱਥੇ ਹੌਸਪੀਟਲ ਖੋਲ੍ਹ ਦਿੰਦੇ, ਲੇਕਿਨ ਨਹੀਂ, ਹੌਸਪੀਟਲ ਚੋਂ ਬਚਦਾ ਕੱਖ ਨੀ ਗਾ, ਆਉਂਦਾ ਕੱਖ ਨਹੀਂ। ਇੱਥੇ ਹੋਰ ਨਹੀਂ ਕੁਛ ਤਾਂ ਲੋਕੀ ਚਲੋ 5, 7, 100 ਬੰਦਾ ਵੀ ਆਵੇ ਦਿਹਾੜੀ ਦਾ ਤੇ 10-10 ਰੁਪਈਏ ਮੱਥਾ ਟੇਕੇ, ਇਹਨਾਂ ਦਾ ਤਾਂ ਹਜ਼ਾਰ ਖਰਾ। ਉਹ ਭਰਾਵੋ, ਸਮਝੋ, ਬਚਾ ਲਓ ਇਹਨਾਂ ਲੋਕਾਂ ਕੋਲੋਂ ਆਪਣਾ ਆਪ। ਇਹ ਵੀ ਉਹੋ ਹੀ ਕਰਦੇ ਆ ਵੀ ਜੋ ਪਹਿਲਾਂ ਤੋਂ ਸਾਡੇ ਨਾਲ ਹੁੰਦਾ ਆਇਆ, ਵੀ ਇੱਥੇ ਮੱਥੇ ਟੇਕ ਲਓ ਤਾਂ ਆਹ ਹੋ ਜਾਏਗਾ, ਉੱਥੇ ਮੱਥੇ ਟੇਕ ਲਓ ਤਾਂ ਆਹ ਹੋ ਜਾਏਗਾ। ਮੱਥੇ ਟੇਕਣ ਦੇ ਨਾਲ ਕੱਖ ਵੀ ਨਹੀਂ ਹੋਣਾ। ਹੋਣਾ ਜੋ ਕੁਛ ਹੈਗਾ ਵਾ, ਉਹ ਤੁਹਾਡੀ ਆਪਣੀ ਸੋਚ ਦੇ ਨਾਲ ਹੋਣਾ ਤੇ ਤੁਹਾਡੀ ਆਪਣੀ ਮਿਹਨਤ ਦੇ ਨਾਲ ਹੋਣਾ। ਕਿਉਂਕਿ ਇਹ ਲੋਕ ਤਾਂ ਵਿਹਲੜ ਆ, ਕੰਮ ਕਾਰ ਹੈ ਕੋਈ ਨੀਗਾ, ਇਹ ਬਸ ਕੀ ਆ, ਗੁਰੂ ਘਰ ਬਣਾ ਕੇ ਬਹਿ ਜਾਂਦੇ ਆ। ਤੇ ਫਿਰ ਇਹ ਰੋਂਦੇ ਵੀ ਆ ਪਾਠੀ ਆ ਆ ਕੇ ਵੀ ਸਾਡੇ ਕੋਲ ਬੱਚੇ ਨਹੀਂ ਪੜ੍ਹਾਏ ਜਾਂਦੇ, ਸਾਡੀਆਂ ਤਨਖਾਹਾਂ ਕੋਈ ਨਹੀਂ। ਉਹ ਜੇ ਗੁਰੂ ਸਾਹਿਬ ਲੋਕਾਂ ਦੀ ਸੁਣਦਾ ਤਾਂ ਫਿਰ ਤੁਹਾਡੀ ਕਿਉਂ ਨਹੀਂ ਸੁਣਦਾ? ਤੁਸੀਂ ਤਾਂ ਲੋਕਾਂ ਨੂੰ ਇਹ ਸਿੱਖਿਆ ਦੇਣ ਡੇ ਆ ਵੀ ਇੱਥੇ ਮੱਥਾ ਟੇਕੋ, ਤੁਹਾਡੇ ਨਾਲ ਆਹ ਹੋ ਜਾਏਗਾ, ਤੁਸੀਂ ਉਪਾਅ ਦੱਸਦੇ ਆ, ਤੇ ਫਿਰ ਤੁਹਾਡੇ ਕਿਉਂ ਨਹੀਂ ਬੱਚੇ ਅਨਪੜ੍ਹ ਕਿਉਂ ਰਹਿ ਜਾਂਦੇ ਆ? ਤੁਹਾਡੇ ਬੱਚੇ ਕਿਉਂ ਨਹੀਂ ਚੰਗੀਆਂ ਸਕੂਲਾਂ ਦੇ ਵਿੱਚ ਪੜ੍ਹਦੇ? ਇਹ ਹੁਣ ਬੰਦੇ ਜਿਹੜੇ ਆ ਪਾਠੀ ਰੱਖੇ ਹੋਏ ਆ, ਇਹ ਆਲੇ ਦੁਆਲੇ ਬੜੇ ਗੁਰਦੁਆਰੇ ਇਹਨੇ ਦੱਸੇ ਆ। ਬਾਬੇ ਨਾਨਕ ਦਾ ਇਤਿਹਾਸ ਵੀ ਦੱਸਿਆ ਵੀ ਬਾਬਾ ਨਾਨਕ ਜੀ ਵੀ ਇੱਥੇ ਆਏ ਸੀ। ਫਿਰ ਇਹ ਕਹਿੰਦਾ ਗੁਰੂ ਸਾਹਿਬ ਇੱਥੇ ਆਪਣੇ ਸਾਥੀਆਂ ਨਾਲ ਆਏ ਸੀ। ਇਹਦਾ ਮਤਲਬ ਫਿਰ ਗੁਰੂ ਸਾਹਿਬ ਬਾਲ ਅਵਸਥਾ ਦੇ ਵਿੱਚ ਆਏ ਹੋਣੇ, ਸਾਥੀ ਤਾਂ ਉਦੋਂ ਹੀ ਸੀਗੇ। ਬਾਅਦ ਦੇ ਵਿੱਚ ਤੇ ਅਸੀਂ ਤੇ ਜ਼ਿਕਰ ਤੇ ਇਹੋ ਹੀ ਆਉਂਦਾ ਵੀ ਗੁਰੂ ਸਾਹਿਬ ਆਪਣੇ ਸਿੱਖਾਂ ਦੇ ਨਾਲ ਆਏ ਸੀ ਜਾਂ ਸਿੱਖਾਂ ਨਾਲ ਇੱਥੇ ਗਏ ਸੀ।
ਸੱਚ ਜਾਣਿਓ ਯਾਰ, ਇਹਨਾਂ ਲੋਕਾਂ ਨੇ ਜਾਨਵਰ ਪੂਜਣ ਲਾਤਾ ਸਾਨੂੰ, ਰੁੱਖਾਂ ਨੂੰ ਪੂਜਣ ਲਾਤਾ ਸਾਨੂੰ। ਹੁਣ ਇੱਥੇ ਇਸ ਗੁਰਦੁਆਰੇ ਦੇ ਵਿੱਚ ਕਬੂਤਰਾਂ ਨੇ ਮੱਥਾ ਟੇਕਣ ਤੇ ਨਹੀਂ ਆਉਣਾ, ਮੱਥਾ ਟੇਕਣ ਤਾਂ ਇਨਸਾਨਾਂ ਨੇ ਆਉਣਾ। ਇਹ ਲੋਕ ਸਾਨੂੰ ਡੰਗਰ ਸਮਝਦੇ ਆ, ਸਾਨੂੰ ਪਸ਼ੂ ਸਮਝਦੇ ਆ। ਇਹਨਾਂ ਦੀਆਂ ਚਾਲਾਂ ਜਾਣੋ। ਇਹਨਾਂ ਲੋਕਾਂ ਦਾ ਘਰ ਭਰਨ ਨਾਲੋਂ ਆਪਣੇ ਬੱਚੇ ਪੜ੍ਹਾਓ। ਜਿਹੜਾ ਸੁੱਖਣਾ ਸੁੱਖਦੇ ਆ ਨਾ ਇੱਥੇ ਆ ਕੇ ਵੀ ਸਾਡਾ ਬੱਚਾ ਪੜ੍ਹ ਲਿਖ ਜਾਵੇ, ਉਹ ਸੁੱਖਣਾ ਸੁੱਖਣ ਦੇ ਨਾਲ ਨਹੀਂ ਪੜ੍ਹਨਾ। ਉਹ ਬੱਚੇ ਨੂੰ ਸਿੱਖਿਆ ਮਿਲੇਗੀ, ਜਿੱਦਾਂ ਦੀ ਸੰਗਤ ਹੋਏਗੀ ਬੰਦੇ ਨੇ ਉਹੋ ਹੀ ਸਿੱਖਣਾ। ਤੇ ਇੱਥੇ ਤਾਂ ਸਾਰੇ ਢੋਂਗੀ ਪਖੰਡੀ ਬੈਠੇ ਆ, ਇਹਨਾਂ ਕੋਲੋਂ ਕੀ ਸਿੱਖੋਗੇ ਤੁਸੀਂ? ਸਮਝੋ ਯਾਰ, ਸੋਚੋ ਕੁਛ। ਇਹ ਮੁੱਦਤਾਂ ਤੋਂ ਸਾਡੇ ਨਾਲ ਇਹੋ ਹੀ ਕੰਮ ਚੱਲਦਾ ਆ ਰਿਹਾ ਵੀ ਜਿਹੜਾ ਹੁਣ ਚੱਲਣ ਡਿਆ, ਇਹ ਨਵਾਂ ਕੰਮ ਨੀਗਾ। ਅਸੀਂ ਬਦਲੇ ਨੀਗੇ, ਅਸੀਂ ਉੱਥੇ ਦੇ ਉੱਥੇ ਹੀ ਆ ਵੀ ਜਿੱਦਾਂ ਦੇ ਪਹਿਲਾਂ ਹੀ। ਸਾਡੇ ਗੁਰੂਆਂ ਨੇ ਸਾਨੂੰ, ਮਹਾਂਪੁਰਸ਼ਾਂ ਨੇ ਸਾਨੂੰ ਇਹਨਾਂ ਦੇ ਜਾਲ ਦੇ ਵਿੱਚੋਂ ਬਾਹਰ ਕੱਢਿਆ ਸੀ, ਨਾ ਕਿ ਇਹਨਾਂ ਦੇ ਵਿੱਚ ਫਸਾਇਆ ਸੀ। ਤੇ ਅਸੀਂ ਅੱਜ ਉਹਨਾਂ ਗੁਰੂਆਂ ਨੂੰ ਇਸਤੇਮਾਲ ਕਰਨ ਡਏ, ਇਹ ਲੋਕ ਉਹਨਾਂ ਦੇ ਨਾਵਾਂ ਨੂੰ ਇਸਤੇਮਾਲ ਕਰਨ ਡਏ ਆ, ਚਮਤਕਾਰ ਬਣਾ ਬਣਾ ਕੇ ਦਿਖਾਈ ਜਾਂਦੇ ਆ।